ਸਾਨੂੰ ਨਿਊਜ਼ ਮਿਲੀ 14 ਤਰੀਕ ਰਾਤ ਨੂੰ ਕਿ ਉਹਨਾਂ ਦੇ ਸ਼ਿਪ ਪਲਟੀ ਹੋ ਗਿਆ। ਅੰਤਨਾ 16-17 ਤਰੀਕ ਨੂੰ 9 ਬੰਦੇ ਮਿਲੇ 16 ਆਦਮੀ ਉਸ ਸ਼ਿਪ 'ਚ ਕੰਮ ਕਰ ਰਹੇ ਸੀ ਜਿਨ੍ਹਾਂ ਵਿੱਚੋਂ 9 ਮਿਲ ਗਏ ਇੱਕ ਡੈਡ ਬੋਡੀ ਮਿਲੀ। 6 ਬੰਦਿਆਂ ਦਾ ਕੋਈ ਪਤਾ ਨਹੀਂ ਸਾਡੇ ਸਾਡੇ ਬੱਚਿਆਂ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ। ਮਹਾਨ ਦੇ ਸਮੁੰਦਰ ਦੇ ਵਿੱਚ ਜਹਾਜ਼ ਹਾਦਸਾ ਗ੍ਰਸਤ ਹੋਇਆ ਪਠਾਨਕੋਟ ਦੀ ਰਹਿਣ ਵਾਲੀ ਇਸ ਬੀਬੀ ਦਾ ਪਤੀ ਉਸ ਜਹਾਜ਼ ਦੇ ਵਿੱਚ ਸਵਾਰ ਸੀ ਜੋ ਹੁਣ ਲਾਪਤਾ ਦੱਸਿਆ ਜਾ ਰਿਹਾ ਹੈ 7 ਦਿਨਾਂ ਤੋਂ ਰਜਿੰਦਰ ਦੀ ਕੋਈ ਵੀ ਖਬਰ ਨਹੀਂ ਆਈ ਹੈ ਪਰਿਵਾਰ ਪਰੇਸ਼ਾਨ ਹੈ ਉਹਨਾਂ ਵੱਲੋਂ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਉਹਨਾਂ ਦੇ ਪਤੀ ਤੇ ਭੋ ਦੀ ਭਾਲ ਕਰਨ ਦੇ ਵਿੱਚ ਮਦਦ ਕਰਨ ਮੇਰੇ ਹਸਬੰਡ 15-20 ਸਾਲ ਤੋਂ ਮਰਚੈਂਡਾਈਜ਼ ਕੰਮ ਕਰ ਰਿਹਾ ਹੈ 11 ਜੁਲਾਈ ਨੂੰ ਕੇ ਠੀਕ ਠਾਕ ਸੀ ਉਹਦੇ ਬਾਅਦ ਵਿੱਚ ਉਹਨਾਂ ਨੇ ਸੇਲ ਕੀਤੀ ਹੈ ਸਾਨੂੰ ਨਿਊਜ਼ ਮਿਲੀ 14 ਤਰੀਕ ਰਾਤ ਨੂੰ ਕਿ ਉਹਨਾਂ ਦੇ ਸ਼ਿਪ ਪਲਟੀ ਹੋ ਗਿਆ ਉਹਦੇ ਬਾਅਦ ਵਿੱਚ 15 16 17 ਤਰੀਕ ਨੂੰ ਨੋ ਬੰਦੇ ਮਿਲੇ 16 ਆਦਮੀ ਉਸ ਸ਼ਿਪ 'ਚ ਕੰਮ ਕਰ ਰਹੇ ਸੀ ਜਿਨ੍ਹਾਂ ਵਿੱਚੋਂ ਨੋ ਮਿਲ ਗਏ ਇੱਕ ਡੈਡ ਬੋਡੀ ਮਿਲੀ ਲੇਕਿਨ 6 ਬੰਦਿਆਂ ਦਾ ਕੋਈ ਪਤਾ ਨਹੀਂ ਸਾਡਾ ਸਾਡੇ ਬੱਚਿਆਂ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ ਮੈਂ ਨਹੀਂ ਸਰਕਾਰ ਤੋਂ ਪੀਲ ਕਰਦੀ ਆ ਇਹ ਮੇਰੀ ਬਹੁਤ ਸ਼ੇਦੀ ਦੁਸ਼ਵੈਦ ਹਮੇਸ਼ਾ ਮੇਰੇ ਕੋਲ ਬਰੇ ਮੈਂ ਚਾਹ ਗੋ ਪੀਦੀ ਮੇਰੀ ਰਿਕੁਐਸਟ ਹੈ ਬੇਨਤੀ ਹੈ

तो उसके बाद हमें इन्फॉर्मेशन इन्होंने ट्यूसडे की रात को दी थी कंपनी के मैनेजर ने कि इस कि मंडे को ऐसे ऐसा हादसा हुआ है और ये तब से हमें वो मिल नहीं रहे हैं तो फिर हमें सेवनटीन की बात है कि नौ लोग की लाइफ बोट में वो वापस मिले थे और एक डेड बॉडी मिली थी लेकिन उसके बाद से जो छः लोग और जो थे टोटल सिक्सटीन क्रू में से वो अभी भी छः लोग अब तक लापता है उनका अब तक हमें कोई इन्फॉर्मेशन नहीं है कुछ नहीं है नेवी और वो कोशिश करे ढूंढने की बट हमें अब तक कोई उनका आगे का इन्फॉर्मेशन नहीं मिला है तो हमारी यही रिक्वेस्ट है मिनिस्ट्री ऑफ एक्सटर्नल अफेयर और एस जयशंकर जी से कि हमें एटलीस्ट इसके बारे में कुछ आगे को और मिले कुछ हमें इसमें हम मदद की जाए हमारे और कि हम आगे इसके ऊपर और उनकी जांच उनके लिए करती जाए उनको सर्च इन रेस्क्यू उनका कंटिन्यू रहे जब तक उनके बारे में मिलते नहीं है या फिर उनकी इंफॉर्मेशन कुछ नहीं मिलती कि कहाँ है कैसे है किस हालत में है और अभी पंद्रह तारीख से अभी ਇਤਨੇ 7 ਦਿਨ ਹੋ ਗਏ ਉਹਨਾਂ ਕੋ ਲਾਪਤਾ ਹੋਏ ਔਰ ਅਬ ਤੱਕ ਉਸ ਕੇ ਬਾਰੇ ਮੇ ਉਨਕੇ ਬਾਰੇ ਮੇ ਕੁਛ ਇਨਫੋਰਮੇਸ਼ਨ ਨਹੀਂ ਹੈ ਇੰਨੇ ਸਾਲਾਂ ਤੋ ਮੇ ਚੰਨੇਵੀ ਦਾ ਕੰਮ ਕਰ ਰਿਹਾ ਪਹਿਲੇ ਇੰਡੀਅਨ ਨੇਵੀ ਚ ਵੀ ਸੀ ਉਥੋਂ ਰਿਟਾਇਰ ਹੋ ਕੇ ਉਹਨਾਂ ਨੇ ਮਰਚਨੇਵੀ ਜੁਆਇਨ ਕੀਤਾ ਤੇ ਹਰ ਸਾਲ ਉਹ 6 ਮੰਥਸ ਕਰ ਚ ਤੇ 6 ਮੰਥਸ ਜੌਬ ਤੇ ਹੁੰਦੇ ਸੀ 6 ਮਹੀਨੇ ਸ਼ਿਪ ਉਹਨਾਂ ਦਾ ਆਲਮੋਸਟ ਇਹ ਲਾਸਟ ਟੂਰ ਮੰਨ ਸਕਦੇ ਆ ਇਫੈਕਟ ਦੇ ਹਿਸਾਬ ਨਾਲ ਇੰਨੇ ਸਾਲਾਂ ਤੋ ਐਜ਼ ਅ ਚੀਫ ਆਫੀਸਰ ਕੰਮ ਕਰਦੇ ਆਏ ਆ ਤੇ ਐਜੀ ਉਹਨਾਂ ਦਾ ਰੂਟੀਨ ਸੀਗਾ ਹਰ ਰੋਜ਼ ਭਾਵੇਂ ਜਿੱਥੇ ਵੀ ਹੋਵੇ ਨੈਟਵਰਕ ਉਹਨਾਂ ਨੂੰ ਆ ਜਾਂਦਾ ਸੀਗਾ ਉਹ WhatsApp ਤੇ ਗੁੱਡ ਮਾਰਨਿੰਗ ਕੋਈ ਮੈਸੇਜ ਕੋਈ ਸ਼ਿਪ ਦੀ ਫੋਟੋ ਕਰੂ ਨਾਲ ਫੋਟੋ অলਮੋਸਟ ਸਾਰੀਆਂ ਆਪਾਂ ਤੁਹਾਨੂੰ ਵੀ ਸ਼ੇਅਰ ਕਰੂਗੇ ਉਹ ਕਰਦੇ ਰਹੇ ਐਤਵਾਰ ਤੱਕ ਤੇ ਅੱਜ ਨੈਕਸਟ ਐਤਵਾਰ ਆ ਗਿਆ ਉਹ ਐਤਵਾਰ ਤੋਂ ਬਾਅਦ ਇਸ ਐਤਵਾਰ ਤੱਕ ਪੂਰੇ 7 ਦਿਨਾਂ ਤੇ ਅੱਜ ਤੱਕ ਕੋਈ ਉਹਨਾਂ ਵੱਲੋਂ ਕੋਈ ਮੈਸੇਜ ਜਾਂ ਉਹਨਾਂ ਦਾ ਫੋਨ ਨਹੀਂ ਮਿਲ ਰਿਹਾ ਆਪਾਂ ਵੀ ਮਲਾਮਲਾ ਕੇ ਕੋਸ਼ਿਸ਼ ਕਰਕੇ ਦੇਖ ਲਈ ਨਹੀਂ ਮਿਲਿਆ ਪਹਿਲੇ ਦਿਨ ਸੋਮਵਾਰ ਨੂੰ ਆਪਕ ਉਹਨਾਂ ਦੀ ਕੰਪਨੀ ਨਾਲ ਵੀ ਗੱਲ ਕੀਤੀ মিডিਆ ਸੋਰਸਸ ਨਾਲ ਵੀ ਕਨਫਰਮ ਕੀਤਾ ਗਵਰਨਮੈਂਟ ਸੋਰਸਸ ਨੂੰ ਵੀ ਟਵਿੱਟਰ ਤੇ ਕੰਟੈਕਟ ਕੀਤਾ ਕਿਸੇ ਨੂੰ ਕੁਝ ਪਤਾ ਨਹੀਂ ਸੀਗਾ ਮੰਗਲਵਾਰ ਲੇਟ ਨਾਈਟ 10:00 ਵਜੇ ਸਾਨੂੰ ਇਨਫੋਰਮੇਸ਼ਨ ਮਿਲਦੀ ਪਈ ਹੈ ਕਿ ਉਹਨਾਂ ਦੀ ਕੰਪਨੀ ਵੱਲੋਂ ਨੈਟ ਕੋ ਐਫ ਜ਼ੀਈ ਕੰਪਨੀ ਆ ਉਹਨਾਂ ਨੇ ਦੱਸਿਆ ਕਿ ਜਿਹੜਾ ਪ੍ਰੈਸਟੀਜੀ ਫੈਲਕਨ ਜਹਾਜ਼ ਆ ਜੋ ਕਿ ਓਮਾਨ ਵੱਲੋਂ ਕ੍ਰਾਸ ਕਰ ਰਿਹਾ ਸੀ ਜੋ ਕਿ ਯਮਨ ਜਾਣਾ ਸੀਗਾ ਅੱਗੇ ਤੇ ਉਹ ਕਿਸੇ ਤਰ੍ਹਾਂ ਕੈਪਸਾਈਜ਼ਡ ਹੋ ਗਿਆ ਮਤਲਬ ਪਲਟ ਗਿਆ ਜਾਂ ਡੁੱਬ ਗਿਆ ਜੋ ਵੀ ਟੈਕਨੀਕਲ ਇਸ਼ੂ ਸੀਗਾ ਤੇ ਉਸ ਤੋਂ ਬਾਅਦ ਰੈਸਕਿਊ ਆਪਰੇਸ਼ਨ ਉਹਨਾਂ ਨੇ ਚਾਲੂ ਕੀਤਾ ਤੇ ਬੁੱਧਵਾਰ 17 ਤਰੀਕ ਨੂੰ ਮਤਲਬ ਐਤਵਾਰ ਲੇਟ ਨਾਈਟ ਕਹਿ ਲੋ ਜਾਂ ਸੋਮਵਾਰ ਸਵੇਰ ਤੋਂ ਲੈ ਕੇ ਬੁੱਧਵਾਰ 17 ਤਰੀਕ ਨੂੰ ਰਾਤ ਤੱਕ ਉਹਨਾਂ ਨੂੰ 10 ਬੰਦੇ ਮਿਲਦੇ ਆ ਜਿਹਦੇ ਵਿੱਚੋਂ ਨੌ ਸਹੀ ਕੰਡੀਸ਼ਨ ਚ ਬਿਲਕੁਲ ਜਿੰਨਾ ਨੌ ਆ ਦੇ ਨੌ ਨੂੰ ਘਰ ਚ ਵੀ ਆਪਣੇ ਇਨਫੋਰਮੇਸ਼ਨ ਦੇਣ ਲਈ ਦੋ ਦੋ ਮਿੰਟ ਸਾਰਿਆਂ ਨੂੰ ਗੱਲ ਕਰਾਈ ਗਈ ਆ ਸੈਟੇਲਾਈਟ ਫੋਨ ਨਾਲ ਤੇ ਜਿਹੜਾ 10ਵਾਂ ਬੰਦਾ ਸੀਗਾ ਉਹ ਕੁਦਰਤੀ ਅਨਫੋਰਚਨਟਲੀ ਉਹ ਐਕਸਪਾਇਰਡ ਮਿਲੇ ਆ ਇਹਨਾਂ ਨੂੰ ਉੱਥੇ ਕਿਉਂਕਿ ਉਹਦੇ ਸਿਰ ਤੇ ਕਹਿੰਦੇ ਸੱਟ ਲੱਗੀ ਰੈਸਕਿਊ ਕਰਦੇ ਹੋ ਬਟ ਬਾਕੀ 6 ਦਾ ਕੋਈ ਇਨਫੋਰਮੇਸ਼ਨ ਨਹੀਂ ਆ ਨਾ ਕੋਈ ਸਾਨੂੰ ਪਤਾ ਚੱਲ ਪਾ ਰਿਹਾ ਕਿ ਕੋਈ ਲਾਈਫ ਬੋਟ ਚ ਗਏ ਨਹੀਂ ਗਏ ਕੋਈ ਲਾਈਫ ਰਾਫਟ ਚ ਗਏ ਮਤਲਬ ਇੰਨਾ ਤਾਂ ਕਲੀਅਰ ਇਹਨਾਂ ਨੇ ਕੀਤਾ ਕਿ ਸ਼ਿਪ ਚ ਨਹੀਂ ਮਿਲੇ ਪਰ ਜੇ ਸ਼ਿਪ ਚ ਆਇਲ ਟੈਂਕਰ ਚ ਨਹੀਂ ਮਿਲੇ ਤਾਂ ਕਿੱਥੇ ਤਾਂ ਕਿੱਥੇ ਤਾਂ ਮਿਲਣਾ ਜੇ ਉਹ ਡੈਡ ਕੰਡੀਸ਼ਨ ਚ ਵੀ ਕੋਈ 6 ਚ ਹੈ ਐਟਲੀਸਟ ਸਾਨੂੰ ਉਹਦੇ ਬਾਰੇ ਦੱਸ ਦਿੱਤਾ ਜਾਵੇ ਕਿ ਬਈ ਉਹ ਗਲਤ ਹਾਲਤ ਆ ਚਾਹੇ ਸਹੀ ਹਾਲਤ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਪਾਂ ਬਿਲਕੁਲ ਹਰ ਚੀਜ਼ ਦੇ ਸੋਲੂਸ਼ਨਸ ਉਹਨਾਂ ਨੂੰ ਤਿਆਰ ਆ ਚਾਹੇ ਪੋਜ਼ਿਟਿਵ ਹੋਵੇ ਰਿਪੋਰਟ ਚਾਹੇ ਨੈਗੇਟਿਵ ਲੇਕਿਨ ਐਟ ਲੀਸਟ ਲੁੱਕ ਹੋਇਆ ਨਾ ਜਾਵੇ ਲੁਕੋ ਕੇ ਇੱਕ ਇਦਾਂ ਦੀ ਮੈਂਟੈਲਿਟੀ ਚ ਆਪਾਂ ਆ ਚੁੱਕੇ ਆ ਕਿ ਤੁਸੀਂ ਮੰਨ ਨਹੀਂ ਸਕਦੇ ਕਿ ਕੋਈ ਰਿਸਪੌਂਸ ਨਹੀਂ ਆ ਜਦੋਂ ਦਾ 17 ਤਰੀਕ ਮੈਂ ਬਾਰ ਬਾਰ ਹੋਈ ਗੱਲ ਹੈ 17 ਜੁਲਾਈ ਬੁੱਧਵਾਰ ਰਾਤ ਤੋਂ ਬਾਅਦ ਸਾਡੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆ ਉਹ ਬਸ 9 ਬੰਦੇ 10 ਬੰਦਿਆਂ ਦਾ ਕੰਕਲੂਡ ਕਰਕੇ ਸਕਸੈਸਫੁਲ ਆਪਰੇਸ਼ਨ ਕਾਈਂਡ ਆਫ ਸ਼ੋ ਕਰਤਾ ਹੈ ਬਟ ਬਾਕ ਤਨੂੰ ਮੈਂ ਦੱਸਣਾ ਚਾਹੂੰਗਾ ਕਿ ਲਾਪਤਾ ਵਿੱਚੋਂ ਦੋ ਬੰਦੇ ਸ਼੍ਰੀਲੰਕਾ ਦੇ ਐਜ ਵਿੱਚ ਕੈਪਟਨ ਸ਼੍ਰੀਲੰਕਾ ਦਾ ਵੀ ਸੀ ਇੱਕ ਸੈਕੰਡ ਇੰਜੀਨੀਅਰ ਵੀ ਸੀਗਾ ਜਿਹੜਾ ਸ਼੍ਰੀਲੰਕਾ ਦਾ ਸੀ ਪਲੱਸ ਚਾਰ ਬੰਦੇ ਇੰਡੀਅਨ ਸੀ ਜਿਹਦੇ ਵਿੱਚ ਇੱਕ ਸਾਡੇ ਫਾਦਰ ਸਾਹਿਬ ਸੀਗੇ ਫਾਦਰ ਇਨ ਲਾ ਮੇਰੇ ਰਜਿੰਦਰ ਸਿੰਘ ਜੀ ਤੇ ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਇਹਨਾਂ ਦਾ ਸਟੇਟਸ ਪਤਾ ਕੀਤਾ ਜਾਵੇ ਕਿਉਂਕਿ ਲੁਕੋ ਕੇ ਜਾਂ ਸਟੇਟਸ ਲੁਕੋ ਕੇ ਜਾਂ ਮਤਲਬ ਕੋਈ ਚੀਜ਼ ਨੂੰ ਕਲੀਅਰਿਟੀ ਨਾ ਦੇ ਕੇ ਮੇਰੇ ਖਿਆਲ ਨਾਲ ਮੈਂਟਲ ਟਰੋਮਾ ਚ ਜਾਨ ਵਾਲਾ ਕੰਮ ਹੋ ਗਿਆ ਪੂਰੀ ਫੈਮਿਲੀ ਮੈਂਬਰ ਦਾ ਤੇ ਇਹੀ ਆਪਾਂ ਰਿਕੁਐਸਟ ਕਰ ਸਕਦੇ ਆ ਕਿ ਕਿਰਪਾ ਕਰਕੇ ਕਲੈਰਿਟੀ ਦਿੱਤੀ ਜਾਵੇ ਕਿ ਲੋਕੇਸ਼ਨ ਕੀ ਆ ਲੋਕੇਸ਼ਨ ਨਹੀਂ ਜੇ ਕਨਫਰਮ ਹੋ ਰਹੀ ਤਾਂ ਐਟ ਲੀਸਟ ਉਹਨਾਂ ਦਾ ਸਟੇਟਸ ਦੱਸ ਦਿੱਤਾ ਜਾਵੇ ਕਿ ਸਹੀ ਹਾਲਤ ਚ ਆ ਜਾਂ ਨਹੀਂ ਆ ਕਿੱਥੇ ਆ ਕਿ ਨਹੀਂ ਕਿਉਂਕਿ ਜਿੰਨਾ ਲੇਟ ਹੋ ਰਿਹਾ ਆ ਬਸ ਇਹ ਇਮੇਚਿਓਰਿਟੀ ਤੇ ਸ਼ੇਮ ਵਾਲੀ ਗੱਲ ਆ ਸਰਕਾਰਾਂ ਲਈ ਚਾਹੇ ਉਹ ਮਾਨ ਲਈ ਹੋਵੇ ਜਾਂ ਇੰਡੀਆ ਨੇ ਵੀ ਲੋਕ ਇਸ ਲਈ ਵੀ ਹੋਵੇ ਆਪਾਂ ਬਲੇਮ ਗੇਮ ਨਹੀਂ ਕਰ ਰਹੇ ਲੇਕਿਨ ਆਪਾਂ ਨੂੰ ਜਦ ਤੱਕ ਰਿਜ਼ਲਟ ਨਹੀਂ ਮਿਲੂਗਾ ਆਪਾਂ ਤਾਂ ਦੇਖੋ ਇਹ ਚੀਜ਼ ਕਰਨੀ ਹੈ